ਜਿਦਾ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਯੁਧ ਨਸ਼ਾ ਵਿਰੁੱਧ ਜਿਹੜਾ ਇੱਕ ਮਹਮ ਚੱਲ ਰਹੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਾਹ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਾਹ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅਟਾਰੀ ਸਬਡਿਵੀਜ਼ਨ ਦੇ ਵਿੱਚ ਐਸਐਚਓ ਘਰਿੰਡਾ ਨੇ ਬੜਾ ਵਧੀਆ ਕੰਮ ਕੀਤਾ ਇਹ ਜਿੰਦਰ ਸੌਰੀ ਅੰਮ੍ਰਿਤਸਰ ਪੁਲਿਸ ਵਿਧਾਤੀ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਵਿੱਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ ਜਿਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਟਲ 30 ਬੋਰ ਦੇ ਤੇ ਇੱਕ 9mm ਗਲੌਕ ਪਿਸਟਲ ਜਿਹੜਾ ਇਹ ਇਹ ਰਿਕਵਰ ਕੀਤਾ ਤਿੰਨ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਮੋਪਡ ਜਿਹੜੀ ਆ ਤੇ ਚਾਰ ਦੋਸ਼ੀ ਇਹਦੇ ਵਿੱਚ ਗ੍ਰਫਤਾਰ ਕੀਤੇ ਹੈਗੇ ਆ ਤੇ ਜਿਹਦੇ ਤੱਕ ਜਿਹੜੇ ਇਹ ਦੋਸ਼ੀ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3 25 ਜੁਰਮ 25548 ਆਮ ਜੱਗ ਤੇ ਦਰਜ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦਾ ਜਿਹੜੇ ਨਾਂ ਹੈਗੇ ਆ ਇਹ ਹੈਗੇ ਆ ਕਰਨ ਸਿੰਘ ਪੁੱਤਰ ਤਰਸੇਮ ਸਿੰਘ ਸਤਰਾਮ ਸਿੰਘ ਉਰਫ सोनू ਅਤੇ ਗਲਜਾਰ ਸਿੰਘ ਤੇ ਰਾਹੁਲ ਉਰਫ ਗੁੱਜਰ ਇਹਨਾਂ ਜਿਹੜਾ ਹੈ ਸਾਰਿਆਂ ਕੋਲੋਂ ਜਿਹੜੇ ਹੈਗੇ ਆ ਤਿੰਨ ਪਿਸਤਲ ਜਿਹੜੇ ਰਿਕਵਰ ਕੀਤੇ ਗਏ ਜੀ ਠੀਕ ਹੈ ਜੀ ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜੀ ਇਹ ਪਿਸਤਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਨੇ ਵਰਤੇ ਹੈਗੇ ਆ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਸਫਿਸ਼ੀਅੰਟ ਰਮਾਨ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛ ਕੇ ਜਿਹੜੀ ਆ ਉਹ ਕੀਤੀ ਜਾਊਗੀ ਸਰ ਜੀ ਸਰਦਾਰ ਤੋਂ ਪਾਕਿਸਤਾਨ ਤੋਂ ਆਏ ਨੇ ਤੇ ਅਜੇ ਨਹੀਂ ਪਤਾ ਲੱਗਦਾ ਨਹੀਂ ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ ਇਹਨਾਂ ਨੂੰ ਪੁੱਛ ਕੇ ਜਿਹੜੀ ਇਹ ਗੱਲ ਸਾਹਮਣੇ ਆਊਗੀ ਕਿਉਂਕਿ ਅਜੇ ਰਮਾਨ ਲੈ ਕੇ ਇਹਨਾਂ ਨੂੰ ਸਖਤੀ ਨਾਲ ਪੁੱਛ ਕੇ ਕੀਤੀ ਜਾਣੀ ਬਾਕੀ ਆ ਤੇ ਸੈਕੰਡ ਜਿਹੜਾ ਮੁਕੱਦਮਾ ਹੈਗਾ ਉਹ ਸਾਡਾ ਕੰਬੋ ਥਾਣੇ ਦਾ ਹੈਗਾ ਜਿਹਦੇ ਵਿੱਚ ਅਸੀਂ 508 ਗ੍ਰਾਮ ਹਿਰੋਇਨ 80000 ਡਰਗਮਨੀ ਇੱਕ ਗੱਡੀ ਤੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 25 ਦਾ ਮਿਤੀ 10 ਤੈਂ 25 ਨੂੰ ਅੰਡਰ ਸੈਕਸ਼ਨ 21C 25 27 ਤੇ 2961 85 ਐਨਡੀਪੀਐਸੈਕਟ ਤੱਕ थाना ਕੰਬੋ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜਾ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਜਿਵੇਂ ਸੁਖਚੈਨ ਸਿੰਘ ਕਾਲਾ ਵਾਸੀ ਝੰਝੋਟੀ ਤੇ ਗੁਰਪ੍ਰੀਤ ਸਿੰਘ ਉਹ ਸੋਨੂ ਵਾਸੀ ਝੰਝੋਟੀ ਤੇ ਇਹਨਾਂ ਕੋਲ ਇੱਕ ਸਵਿਫਟ ਗੱਡੀ ਤੇ 80000 ਰੁਪਿਆ ਉਹ ਡਰੱਗ ਮਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ ਔਰ ਇਹ ਏ ਡੀਐਸਪੀ ਅਤਾਰੀ ਅਸਦਾਰ ਲਖਵਿੰਦਰ ਸਿੰਘ ਦੀ ਦੇਖਰੇਖ ਥੱਲੇ ਐਸਐਚਓ ਘਰਿੰਡਾ ਤੇ ਐਸਐਚਓ ਕਮੂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜਿਹਦੇ ਤਹਿਤ ਇੱਕ ਤੇ ਸਾਨੂੰ ਹਿਰੋਨ ਕਵਰ ਆ ਤੋ ਦੂਜੇ ਸਾਨੂੰ ਅਸਲਾ ਰਿਆ ਬਰਾਮਦ ਹੋਏ ਹੈਗੀ ਆ ਔਰ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਵਿਧਾਤੀ ਪੁਲਿਸ ਜਿਹੜੀ ਹੈਗੀ ਆ ਮਾੜੇ ਅਨਸਰ ਦੇ ਅਗੇਂਸਟ ਇਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹਿਰੋਨ ਸਮਗਲਰ ਔਰ ਪਲਸ ਜਿਹੜੇ ਅਸਲੇ ਦੇ ਜਿਹੜੇ ਮਾੜੇ ਅਨਸਰ ਹੈਗੇ ਆ ਇਨਾਂ ਨੂੰ ਅਸੀਂ ਇੱਦਾਂ ਹੀ ਗ੍ਰਫਤਾਰ ਕਰਦੇ ਰਵਾਂਗੇ ਸਰ ਆਪਸ ਵਿੱਚ ਤੁਹਾਡਾ ਕੋਈ ਕਨੈਕਸ਼ਨ ਹੈਗਾ ਨਹੀਂ ਜਿੱਦਾਂ ਇਹਨਾਂ ਨੂੰ ਉਤਾਰ ਕੀਤਾ ਗਿਆ ਸਾਰੇ ਇਹ ਕਿਸ ਦੇ ਨਾਲ ਸੀ ਆਪਸ ਦੇ ਵਿੱਚ ਦਾ ਕੋਈ ਕਨੈਕਸ਼ਨ ਹੈਗਾ ਨਹੀਂ ਆਪਸ ਦੇ ਵਿੱਚ ਦੋਨਾਂ ਦਾ ਹੀਰੋਨ ਵਾਲਿਆਂ ਦਾ ਦੂਜੇ ਆਰਮਰ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ ਸਰ ਸ਼ੁਰੂਆਤੀ ਸਰ ਨੇ ਦੇਖ ਦਿੱਤੀ ਹੈ ਆਪਣਾ ਵਾਲੇ ਹਾਂ ਜੀ ਵੈਪਨ ਵਾਲੇ ਲੜਕੇ ਦੇ ਗੈਂਗਸਟਰ ਨਾਲ ਨਹੀਂ ਅਜੇ ਇਹ ਪੁੱਛਗਿੱਛ ਦਾ ਹਿੱਸਾ ਹੈਗੇ ਆ ਅਜੇ ਇਨਟਰੋਗੁਏਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਤੇ ਬਾਤ ਦਾਤ ਨੂੰ ਨਹੀਂ ਸਰ ਕੋਈ ਸ਼ੁਰੂਆਤੀ ਤੌਰ ਤੇ ਬਦਲ ਕੋਈ ਇਨਜਾਮ ਦੇਣਾ ਹੋਵੇ ਜਾਂ ਵੈਪਨ ਕਿਉਂ ਇਹਨਾਂ ਨੇ ਰੇਕ ਕੀਤੀ ਕੋਈ ਨਹੀਂ ਇਹ ਅਜੇ ਸ਼ਕਤੀ ਨਾਲ ਪੁੱਛ ਸਰ ਹੋਰ ਵੀ ਰਿਕਵਰੀ ਹੋ ਸਕਦੀ ਜੇ ਜੇਵੇਂ ਪਿਸਤਲ ਦੇ ਨੂੰ ਫੜੇ ਜਾਂ ਹੋਰ ਵੀ ਬਿਲਕੁਲ ਜੀ ਇਹਨਾਂ ਨੂੰ ਜਦੋਂ ਸ਼ਕਤੀ ਨਾਲ ਪੁੱਛ ਕੇ ਕਰਾਂਗੇ ਇਹਨਾਂ ਕੋਲ ਹੋਰ ਵੀ ਰਿਕਵਰੀ ਹੋ ਸਕਦੀ ਆ ਔਰ ਜਿੱਦਾਂ ਵੀ ਰਿਕਵਰੀ ਹੋਊਗੀ ਤੁਹਾਡੇ ਨਾਲ